ਮੈਨੂੰ ਕੀ ਆਖਾਂ, ਰੇਲ ਕਸਾ ਕੀਤੀ ਨੂੰ ਪਾਰ। ਉਧਰ ਸਵਰਗਵਾਸੀ ਮੇਹਰ ਸਿੰਘ ਜੀ ਦੇ ਪਰਿਵਾਰ ਵੱਲੋਂ ਜਲਾਲਪੁਰੀਏ ਪਾਲੇ ਦੇ ਦੋ ਜੱਫਿਆਂ ਦੇ 5000 ਦਿੱਤਾ ਜਾਵੇਗਾ। ਸੁਖਰਾਜ ਆ ਉੱਥੇ ਨਹੀਂ।
ਲਓ ਕਹਿੰਦੇ ਬੱਲਾ ਵਾਲਾ ਮੰਨਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਲਓ ਪਹਿਲਾ ਡੇਢ ਨੰਬਰ ਬੱਲਾ ਵਾਲਾ ਮੰਨਾ ਆਪਣੀ ਟੀਮ ਦੇ ਲਈ ਜੋੜ ਗਿਆ। ਹੈਪੀ ਕਹਿੰਦੇ ਰਾਜੇ ਦੇ ਵੱਲੋਂ ਪਹਿਲਾ ਜੱਫਾ 1100 ਦਾ ਹੋਣਾ। ਲਓ ਦਬੁਰਜੀਆ ਦੀਪ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ, 2100 ਦੀ ਰੇਡ ਦਬੁਰਜੀ ਵਾਲੇ ਦੀਪ ਦੀਆਂ ਤਿੰਨ ਰੇਡਾਂ 2100 ਦੀਆਂ ਪੈਣਗੀਆਂ। ਲਓ ਪਹਿਲੀ ਰੇਡ ਪੈ ਰਹੀ ਹੈ ਹੈਪੀ ਰਾਜੇ ਨਾਲ ਹਾਂਗਕਾਂਗ ਨਾਲ ਸ਼ੇਰਬਾਜ਼ ਸਿੰਘ ਵਾਜਾ ਅਮਨ ਸਰਪੰਚ ਹੋਣਾ ਵੱਲੋਂ, ਜੱਸਾ ਯੂਕੇ ਵਾਲਾ, ਪਰ ਦਬੁਰਜੀ ਵਾਲਾ ਤਗੜਾ ਨੰਬਰ ਜੋੜ ਗਿਆ। ਅਗਲੀ ਰੇਡ ਕਮਲ ਆ ਗਿਆ, ਇੱਕ ਇੱਕ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਕਮਲ ਲੋਹੀਆਂ ਵਾਲਾ ਮੇਰੇ ਮਿੱਤਰੋ, ਕਮਲ ਕਹਿੰਦੇ ਨਵੇਂ ਪਿੰਡ ਆ, ਨਵੇਂ ਪਿੰਡ ਦੋਂਦੇਵਾਲ ਦੀ ਅੱਜ ਗੱਲ ਨਾ ਹੁੰਦੀ ਐਡੇ ਵੱਡੇ ਮੇਲੇ ਤੇ ਜਾਂ ਕਹਿੰਦੇ ਕਮਲ ਕੌਡੀ ਨਾ ਖੇਡਦਾ ਅੱਜ ਦੇ ਵੱਡੇ ਮੇਲੇ ਤੇ ਉਹ ਇਲਾਕੇ ਦੀ ਗੱਲ ਨਾ ਹੁੰਦੀ। ਓਏ ਕੌਣ ਜਾਣਦਾ ਕਹਿੰਦੇ ਘਾਂਗੇ ਪਿੰਡ ਨੂੰ, ਜੇ ਇਹਦੇ ਤੋਂ ਪਹਿਲਾਂ ਇਹਦਾ ਦਾਦਾ ਤੇ ਹੁਣ ਕਹਿੰਦੇ ਆ ਨਾ ਖੇਡਦਾ, ਤੇ ਕੌਣ ਜਾਣਦਾ ਕਹਿੰਦੇ ਘਾਂਗੇ ਪਿੰਡ ਨੂੰ। ਦਬੁਰਜੀਆਂ ਬਹੁਤ ਨੇ, ਪਰ ਕਹਿੰਦੇ ਜਿਹੜੀ ਅੰਮ੍ਰਿਤਸਰ ਦੇ ਵਿੱਚ ਦਬੁਰਜੀ ਆ ਉਹ ਆ ਕਹਿੰਦੇ ਝੋਟੇ ਨੇ, ਆ ਬੱਬਰ ਸ਼ੇਰ ਨੇ, ਆ ਦੀਪ ਨੇ ਮਸ਼ਹੂਰ ਕੀਤੀ ਆ। ਇਹ ਕਹਿੰਦੇ ਦੀਪ, ਇਹ ਜੇ ਜੱਟ ਵਿਗੜ ਗਿਆ ਢਿੱਲੀਆਂ ਅੱਖਾਂ ਵਿੱਚ ਰੜਕੂ, ਓਏ ਜੇ ਜੱਟ
ਜੇ ਜੱਟ ਵਿਗੜ ਗਿਆ, ਜਿਹੜੇ ਵੀਰਾਂ ਦੀ ਡਿਊਟੀ ਨਹੀਂ ਬਾਹਰਲੇ ਪਾਸੇ ਜੋ ਭਰਾ ਬਣ ਕੇ ਮਗਰਲੇ ਰੌਲਾ ਪਾਈ ਜਾਂਦੇ ਆ, ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਪਾਣੀ ਵਾਲਿਆਂ ਨੂੰ ਵੀ ਬੇਨਤੀ ਆ ਸਿਲਸਿਲਾ ਕਰਦੇ ਪਿੱਛੇ ਆ ਸਾਹਮਣੇ ਪੈਂਦੀ ਰੇਡ, ਪਰ ਬੱਲਾ ਵਾਲਾ ਮੰਨਾ ਉੱਡ ਜੋ ਉੱਡ ਜੋ ਕਰਦਾ। ਰਾਜੇ ਦੇ ਮੇਲੇ ਦਾ ਫਾਈਨਲ ਚੱਲਦਾ। ਉਧਰ ਦਬੁਰਜੀ ਵਾਲੇ ਦੀਪ ਦੀ ਤੀਜੀ ਰੇਡ 2100 ਦੀ ਪੈ ਰਹੀ ਹੈ। ਹੈਪੀ ਹਾਂਗਕਾਂਗ ਸ਼ੇਰਬਾਜ਼ ਸਿੰਘ ਵਾਜਾ ਅਮਨ ਸਰਪੰਚ ਜੱਸੇ ਯੂਕੇ ਹੋਣਾ ਦੇ ਵੱਲੋਂ, ਹੈਪੀ ਦੌੜ ਹੋਣਾ ਦੇ ਵੱਲੋਂ ਤੀਜੀ ਰੇਡ ਪੈ ਰਹੀ ਹੈ। ਆਓ ਚਾਰ ਜਾਫੀ ਸੀਚੇ ਵਾਲੀਏ ਤਿਆਰ ਬਰ ਤਿਆਰ, ਘਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਪੱਟਾਂ ਦੇ ਥਾਪੀਆਂ ਵੱਜਦੀਆਂ, ਇਹ ਲੜ ਰਾਜੇ ਨੇ ਚੱਲਦਾ। ਨੰਬਰ ਆ ਵਾਹਿਗੁਰੂ ਬੱਲੇ ਬੱਲੇ ਕਰਾ ਗਿਆ। ਮੈਨੂੰ ਲੱਗਦਾ ਵੀ 2100 ਦਾ ਜੱਫਾ ਲਾਦਾ ਰਵੀ ਬਾਈ, ਮਾਇਆ ਪ੍ਰਾਪਤ ਕਰੀ ਜਾਂਦੇ ਨਾਲ ਦੀ ਨਾਲ। ਅਗਲੀ ਰੇਡ ਮੰਨਾ ਆ ਗਿਆ ਬੱਲਾ ਵਾਲਾ,
ਆਓ ਸਾਹਮਣੇ ਕਹਿੰਦੇ ਬੰਦੇ ਦੀ ਕਬੱਡੀ ਪੈ ਰਹੀ ਹੈ। ਸਵਰਗਵਾਸੀ ਮੇਹਰ ਸਿੰਘ ਜੀ ਨੰਬਰਦਾਰ, ਉਹਨਾਂ ਦੇ ਪਰਿਵਾਰ ਵੱਲੋਂ ਜਲਾਲਪੁਰੀਏ ਪਾਲੇ ਦੇ ਦੋ ਜਫੇ ਦੇ 5000 ਦਿੱਤਾ ਜਾਣਾ। ਇਧਰ ਪਾਲਾ ਦੇ ਬੱਲੇ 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 ਹੋ ਗਈ ਮਿੱਤਰੋ।
ਇੱਥੇ ਰੱਖ, ਇੱਥੇ ਰੱਖ।
ਏਹ ਹਰਪ੍ਰੀਤ ਆਉਂਦੇ ਕਿੱਦਾਂ।
ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਲੱਗ ਰਿਹਾ। ਅਗਲੀ ਰੇਡ ਕਹਿੰਦੇ ਦੀਪ ਦਬੁਰਜੀ ਵਾਲਾ ਆਹ ਰਾਜੇ ਦੇ ਮੇਲੇ ਦਾ ਫਾਈਨਲ ਚੱਲਦਾ ਦੋ ਟੀਮਾਂ ਦੇ ਦਰਮਿਆਨ। ਇੱਕ ਪਾਸੇ ਪਿੰਦੂ ਲੱਗਾ ਹੈ, ਨਾਲ ਲੱਭੂ ਲੱਗਾ ਹੈ, ਨਾਲ ਸੁਰਖਪੁਰੀਆ ਲੱਗਾ ਹੈ ਤੇ ਨਾਲ ਕਹਿੰਦੇ ਵਾਹਿਗੁਰੂ ਲੱਗਾ ਹੈ। ਆਹ ਮੁੰਡਾ ਵਿਆਹ ਦੇ ਬੰਧਨ 'ਚ ਵੀ ਵੱਜ ਗਿਆ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਨੰਬਰ ਕਹਿੰਦੇ ਰੇਡਰ ਦਾ।
ਅਗਲੀ ਰੇਡ ਕਮਲ ਆ ਗਿਆ ਵੀ ਕਿਆ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਕਮਲ ਨਵੇਂ ਪਿੰਡੀਆਂ ਮੇਰੇ ਮਿੱਤਰੋ, ਮੁੰਡਾ ਕਹਿੰਦੇ ਜਲੰਧਰ ਵਾਲਾ ਕਬੱਡੀ ਪਾ ਰਿਹਾ। ਉਧਰ ਕੋਈ ਕਹਿੰਦਾ ਭਗਤ, ਓਏ ਕੋਈ ਕਹਿੰਦਾ ਬਾਗੋ ਪੁਰਾਣੇ, ਕੋਈ ਕਹਿੰਦਾ ਕੋਟਕਪੂਰੇ, ਕੋਈ ਕਹਿੰਦਾ ਨਿਹਾਲ ਸਿੰਘ ਵਾਲੇ। ਓਏ ਜੈਕਸ ਕੈਫੇ ਦੇ ਕਹਿੰਦੇ ਓਏ ਝੰਡੇ ਗੱਡੇ ਨੇ, ਝੰਡੇ ਗੱਡੇ ਨੇ। ਇਹ ਪਰ ਜਗਵੀਰ ਬੈਠਾ ਇਹਦਾ ਜਦੋਂ ਨਕੋਦਰ ਗਏ, ਸ਼ੰਕਰ ਰੋਡ ਨੂੰ ਗਏ ਤੇ ਇੱਕ ਆਵਾਜ਼ ਮਾਰਿਓ, ਜਿਹੜੀ ਸੇਵਾ ਹੋਈ ਕਰਾਂਗੇ ਜ਼ਰੂਰ। ਇਹ ਭਰਾ ਕਹਿੰਦੇ ਕਬੱਡੀ ਕਰਕੇ ਮਿਲੇ ਆ, ਉਹ ਦਿਲੋਂ ਦੁਆਵਾਂ ਭਰਾਵਾਂ ਦੇ ਲਈ ਆ। ਬਰੇਬਰ ਕਹਿੰਦੇ ਕਬੱਡੀ ਪੈ ਰਹੀ ਆ। ਇਹ ਮੁੰਡੇ ਕਹਿੰਦੇ ਉਹਨਾਂ ਦੇ ਮੂੰਹ ਤੇ ਚਪੇੜ ਆ, ਉਹ ਜਿਹੜੇ ਕਹਿੰਦੇ ਪੰਜਾਬ 'ਚ ਤਾਂ ਕੰਮ ਹੀ ਹੜੀ, ਉਹ ਜਿਹੜੇ ਕਹਿੰਦੇ ਪੰਜਾਬ 'ਚ ਤਾਂ
1100 1100 1100 ਦਾ ਜਫਾ ਉਹ ਸੀਤੇ ਵਾਲੀਆਂ ਪਿੰਦੂ ਲਾ ਗਿਆ। 1100 ਦਾ ਜਫਾ ਦਬੁਰਜੀ ਵਾਲੇ ਨੂੰ ਲੱਗਿਆ ਹੈਪੀ ਹਾਂਗਕਾਂਗ ਦੇ ਵੱਲੋਂ, ਨਾਲ ਜੱਸਾ ਯੂਕੇ ਅਮਰ ਸਰਪੰਚ ਖੇਰਬਾਜ ਸਿੰਘ ਮਾਝੇ ਹੋਣਾ ਦੇ ਵੱਲੋਂ। ਅਗਲੀ ਰੇਡ ਬਾਹੂਬਲੀ ਆ ਗਿਆ, ਕਮਲ ਆ ਗਿਆ, ਆ ਨਵੇਂ ਪਿੰਡੀਆ ਆ ਗਿਆ। ਆਹ ਖੇਡ ਮੈਦਾਨ ਦੇ ਵਿੱਚ ਨਵੇਂ ਪਿੰਡੀਆ ਕਮਲ ਕਬੱਡੀ ਪਾ ਰਿਹਾ। ਰਾਜਿਆਂ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ, ਇਹ Final Match ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ। ਆ ਪੈਂਦੀ ਰੇਡ ਕਮਲ ਤੇ ਘਾਂਗੇ ਵਾਲਾ, ਕਮਲ ਤੇ ਘਾਂਗੇ ਵਾਲਾ, ਕਮਲ ਤੇ ਘਾਂਗੇ ਵਾਲਾ।
ਪਿਆਰ ਪਿਆਰ ਗੁਰਵਿੰਦਰ ਜਿਉਂਦਾ ਰਹੇ ਨੌਜਵਾਨ। ਕਮਲ ਦੁਆਵਾਂ ਤੇਰੇ ਲਈ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਅਰਦਾਸ ਕਰਿਓ ਵੀ ਤੱਤੀ ਵਾ ਨਾ ਲੱਗੇ ਕਿਸੇ ਨੂੰ। ਕਮਲ ਦਿਲ ਰੱਖੀ ਝੋਟਿਆ, ਤੇਰਾ ਤੇ ਚਾਅ ਹੀ ਬਾਹਲਾ ਹੈ। ਮਿਹਰ ਕਰੇ ਪ੍ਰਮਾਤਮਾ, ਸਾਡੀਆਂ ਦੁਆਵਾਂ ਨੇ ਇਹਨਾਂ ਮੁੰਡਿਆਂ ਦੇ ਲਈ ਵੀ ਤੱਤੀ ਵਾ ਨਾ ਲੱਗੇ, ਕਿਉਂਕਿ ਪਰਲੇ ਵਰਗੇ ਹੋ ਗਏ, ਇਹ ਕਮਲ ਵਰਗੇ, ਬੰਦੇ ਵਰਗੇ, ਜਿਵੇਂ ਯਾਦੇ ਵਰਗੇ ਕਈ ਮੁੰਡੇ ਵਧੀਆ ਸੈੱਟ ਹੈ ਕੈਨੇਡਾ ਦੇ ਵਿੱਚ, ਕੋਈ ਅਮਰੀਕਾ ਦੇ ਵਿੱਚ, ਇਹ ਤੁਹਾਡੇ ਪਿਆਰ ਕਰਕੇ ਖੇਡਣ ਆਉਂਦੇ ਆ। ਇਹਨਾਂ ਲਈ ਦੁਆਵਾਂ ਕਰਿਆ ਕਰੋ ਵੀ ਤੱਤੀ ਵਾ ਨਾ ਲੱਗੇ ਕਿਸੇ ਨੂੰ। ਮੂਵ ਸਪਰੇ ਦੇ ਦਿਓ, ਹੈਗੀ ਤੇ ਤਾਲੀ ਕਿੱਥੇ ਆ ਮੂਵ ਸਪਰੇ?
ਮੂਵ ਸਪਰੇ ਪਾਣੀ ਦੀ ਕਰਦਾ ਜੀ। ਅਮਰਤ ਚੀਮਾ ਆ ਗਿਆ ਮੱਸੀ ਵਾਲਾ, ਹੈਗੀ ਆ ਮੂਵ ਸਪਰੇ ਉਹਦੇ ਕੋਲ। ਪਰਮਾਤਮਾ ਮਿਹਰ ਕਰੇ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾਹ ਨਾ ਲੱਗੇ। ਖਿਡਾਰੀਆਂ ਦੇ ਵੀ ਪੀਤੀ ਵਾਲੇ ਯਾਰ ਹੁਣ ਬਾਹਰਲੇ ਪਾਸੇ ਹੋ ਜਾਣ।
ਪੀਤੀ ਵਾਲੇ ਯਾਰ, ਘਾਗੇ ਵਾਲਾ ਵੀ ਰੋਜ਼ ਰੌਲਾ ਪਾਉਂਦਾ ਹੁੰਦਾ। ਉਧਰ ਲੱਖੀ ਬਰਾੜ, ਸਨੀ ਬਰਾੜ, ਸੁੱਖ ਬਰਾੜ, ਗੁਰਮਨ ਬਰਾੜ, ਇੰਦਰ ਬਰਾੜ, ਧੰਨਵਾਦ ਵੀਰਾਂ ਦਾ। ਉਧਰ ਕਹਿੰਦੇ ਰੇਡ ਇਸ ਵੇਲੇ ਦੀਪ ਦੀ, ਸੁਖਰਾਜ ਆ ਨੌਜਵਾਨ।
ਲਓ ਦਬਰਜੀਆ ਦੀਪ ਕਬੱਡੀ ਪਾ ਰਿਹਾ ਬਾਈ ਜੀ ਦੀ ਖਾਦੀ ਪੀਤੀ ਆ, ਭਰਾ ਬਣ ਕੇ ਬਾਹਰਲੇ ਪਾਸੇ ਹੋ ਜਾਓ ਯਾਰ। ਆਓ ਸਾਹਮਣੇ ਦੀਪ ਨੇ ਕਬੱਡੀ ਪਾਈ ਹੈ, ਜਫਾ 11 1100 ਦਾ ਹੁਣ। ਲਓ ਪੈਂਦੀ ਰੇਡ ਪਿੰਦੂ ਤੇ ਦੀਪ, ਪਿੰਦੂ ਤੇ ਦੀਪ, ਆ ਦੁਨੀਆ ਖੁਸ਼ ਆ, ਭੰਗੜੇ ਭੰਗੜੇ ਭੰਗੜੇ। ਇਹ ਕਬੱਡੀ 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 ਕਬੱਡੀ। ਆਓ ਸੀਚੇ ਵਾਲੀ ਕਹਿੰਦੇ ਸਰਾ ਲਾਈ ਤੁਰੇ ਆਉਂਦੇ ਆ, ਆਓ ਸੀਚੇ ਵਾਲੀ ਬੱਲੇ ਬੱਲੇ ਕਰਾਈ ਤੁਰੇ ਆਉਂਦੇ ਆ। ਐ ਵੀ ਬਾਜਾ ਦੇ ਦੇ ਪਿੰਦਰ ਨੂੰ। ਆਓ ਕਹਿੰਦੇ ਹੈਪੀ ਹਾਂਗਕਾਂਗ ਦੇ ਵੱਲੋਂ ਤੇ ਉਹਦੇ ਯਾਰਾਂ ਦੋਸਤਾਂ ਦੇ ਵੱਲੋਂ ਕਹਿੰਦੇ 11 1100 ਦਿੱਤਾ ਜਾ ਰਿਹਾ ਹੈ। ਜੱਸੀ ਚੰਦਾ ਕੈਨੇਡਾ ਤੋਂ ਤੱਕਦਾ ਬੱਲਾ ਵਾਲੇ ਬੰਨੇ ਦੀ ਰੇਡ ਤੇ ਚਾਰ ਨੇ ਚਾਰੇ ਤਿਆਰ ਬਰ ਤਿਆਰ। ਘਾਂਗੇ ਦੀ ਸਟਾਪ ਲਾਈਨ, ਇੱਕ ਪਾਸੇ ਰਾਜੂ ਭਾਊ ਲੱਗਾ ਹੈ, ਜਲਾਲਪੁਰੀਆ ਪਾਲਾ ਤਿਆਰ ਹੈ, ਪਰ ਘਾਂਗੇ ਵਾਲਾ ਗੁਰਵਿੰਦਰ। ਕਬੱਡੀ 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 ਕਬੱਡੀ।
ਨੰਬਰ ਰੇਡਰ ਦਾ ਦੀਪ ਆ ਗਿਆ ਵੀ ਸੋਹਣਾ ਵੀਰਾ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਦੀਪ ਦੀ ਕਬੱਡੀ ਪੈ ਰਹੀ ਹੈ। ਸਿਮਰਾਂ ਦੇ ਜੋਰਾ ਕਹਿੰਦੇ live ਜੁੜੇ ਹੋਏ ਆ, ਕਮੇਟੀ ਵਾਲੇ ਮੁੰਡੇ ਕਹਿੰਦੇ ਧੰਨਵਾਦ ਕਰਦੇ ਹੋ। ਇੱਧਰ ਦੀਪ ਕਹਿੰਦੇ ਕਬੱਡੀ ਪਾ ਰਿਹਾ। ਆਓ ਕਹਿੰਦੇ ਫੇਰ ਫੇਰ ਕੇ ਪਾਉਂਦਾ ਮੇਰੇ ਮਿੱਤਰੋ, ਗੱਲਾਂ ਲੱਗਣਗੀਆਂ ਟਿਕਾਣੇ। ਆ ਬੈਠਾ ਸਾਡਾ ਲੱਖਾ, ਲੱਖੇ ਨੇ ਕਹਿੰਦੇ ਬਾਘੇ ਪੁਰਾਣੇ ਝੰਡੇ ਗੱਡੇ ਹੋਏ ਆ। ਇਹ ਵੀ ਲੱਖਿਆ ਦਬਾਵਾਂ ਨੇ, ਜਿਹਨਾਂ ਨੇ ਖੇਡੇ ਕੜਕਣਾ ਖੇਡੇ, ਜਦੋਂ ਛੱਡੀ ਤੇ ਠੋਕ ਵਜਾ ਕੇ ਛੱਡੇ। ਆਓ ਦਿਲੋਂ ਧੰਨਵਾਦ ਹੈ, ਉਹਦੀ ਖੇਡੀ ਵੀ ਚੋਟੀ ਦੀ ਹੈ। ਆਓ ਦਿਲੋਂ ਦਵਾਵਾਂ ਸਭ ਦੇ ਲਈ।
ਅਮਰੀਕਾ ਦੀਪ ਦਬੁਰਜੀ ਦੀਆਂ ਹੁਣ ਤੋਂ ਲੈ ਕੇ ਤਿੰਨ ਰੇਡਾਂ, ਬਾਜਾ ਮੰਨਣ ਕਹਿੰਦਾ ਵੀ ਹਾਂ ਦੋਨਾਂ ਸਾਈਡਾਂ ਤੇ ਜਿਹੜਾ ਵੀ ਹੁਣ ਤੋਂ ਲੈ ਕੇ ਰੇਡਰ ਤਿੰਨ ਰੇਡਾਂ ਪਾਵੇਗਾ, ਤਿੰਨੇ ਰੇਡਾਂ 3100 ਦੀਆਂ ਪੈਣਗੀਆਂ। ਹੈਪੀ ਸਾਡਾ ਹਾਂਗਕਾਂਗ ਤੇ ਨਾਲ ਹੈਪੀ ਦੌਦਰ, ਹੈਪੀ ਰਾਜੇ ਅਮਨ ਸਰਪੰਚ ਚੰਦਾ ਵਾਲਾ ਜੱਸੀ। ਤੇ ਇੱਕ ਜੱਫਾ ਜਿਹੜਾ ਵੀ ਜੱਫਾ ਲਾਵੇਗਾ 1100 ਦਾ ਜੱਫਾ ਹੋਣਾ। ਲਓ ਬੱਲਾ ਵਾਲਾ ਮੰਨਾ ਫੇਰ ਤੁਰ ਪਿਆ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ ਚੱਲਦਾ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ। ਲਓ ਦੇਖਾਂਗੇ ਪ੍ਰਮਾਤਮਾ ਨੂੰ ਯਾਦ ਕੀਤਾ। ਚਾਰ ਜੱਫੀ ਤਿਆਰ, ਬਾਈ ਦੀਆਂ ਪੱਟਾਂ ਦੇ ਥਾਪੀਆਂ, ਘਾਗੇ ਵਾਲੇ ਮੁੰਡੇ ਕਹਿੰਦੇ ਤਿਆਰੀ ਦੇ ਵਿੱਚ, ਕੌਣ ਬੱਲੇ ਬੱਲੇ ਕਰਾਵੇਗਾ। ਕੈਮਰੇ ਫੋਕਸ ਨੇ, ਦੁਨੀਆ ਨੇ ਨਿਗਾਹਾਂ ਕੱਢੀਆਂ ਹੋਈਆਂ, ਪਰ ਕਹਿੰਦੇ ਮੰਨਾ ਬੱਲਾ ਵਾਲਾ ਉੱਡ ਜੋੜ ਜੋ ਕਰਦਾ। 3100 ਦੀ ਪਹਿਲੀ ਨੌਨ ਸਟਾਪ ਆ ਗਿਆ। ਦੀਪ ਦੀਆਂ ਤਿੰਨਾਂ ਦੇ ਵੀ 3100 ਹੈ। ਰੇਡ ਪੈ ਗਈ ਅਮਰੀਕ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ, ਔਰ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਉਧਰ ਹੈਪੀ ਬਾਈ ਤੇ ਬਾਜੇ ਹੋਣੀ ਕਹਿੰਦੇ 3100 ਤੇ ਪਾ ਜਾਵੇਗਾ। ਉਧਰ ਬੱਲੇ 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 ਬੱਲੇ, ਕਮਾਲ ਹੋ ਗਈ ਹੈ। ਇਧਰ 2000 ਬਾਜਾ ਬਾਈ ਤੇ ਹੈਪੀ ਵੱਲੋਂ ਜਾਫੀ ਦੇ ਲਈ ਪੈਦਾ ਹੋ ਗਿਆ।
ਅਮਰੀਕ 3100 ਲੱਗਾ ਸੀਗਾ ਲੈ ਵੀ ਬਾਜੇ ਬਾਈ 3100 ਕੋਈ ਨਾ ਕਰਦੇ ਆ ਤੇਰੇ ਤੇ 3100 ਲੱਗਾ ਸੀਗਾ, ਜਫਾ ਲੱਗ ਗਿਆ। ਤਾਂ ਮੰਨਾ ਬੱਲਾ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਮੁੜਕੋ ਮੁੜਕੀ ਹੋ ਗਿਆ। ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਨੰਬਰ ਰੇਡਰ ਦਾ ਮੈਚ ਸਮਾਪਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਤਾਰੀ ਹੋਣਾਂ ਨੂੰ, ਸੀਰੇ ਹੋਣਾਂ ਨੂੰ, ਮਨੀ ਹੋਣਾਂ ਨੂੰ, ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਲੈ ਵੀ ਰੇਸ਼ਮ ਫੂਲੇ ਵਾਲੀ ਆ ਜਾ ਫਿਰ ਦੱਸੀਏ ਵੀ ਕੌਣ ਬੈਸਟ ਬਣਿਆ। ਬਾਲਣ ਵਾਲਾ ਮੰਨਾ, 6 ਰੇਡਾਂ 6 ਨੰਬਰ, ਬੈਸਟ ਰੇਡਰ ਕਹਿੰਦੇ ਮੰਨਾ ਬਾਲਨੋਂ ਬਣਿਆ। ਬਿੰਦੂ ਸੀਚੇ ਵਾਲੀ ਹੈ, 4 ਟੱਚ 3 ਜੱਫੇ, ਬਿੰਦੂ ਸੀਚੇ ਵਾਲੀ ਬੈਸਟ ਸਟਾਪਰ ਹੈ। ਦੋਨਾਂ ਬੈਸਟ ਖਿਡਾਰੀਆਂ ਨੂੰ, ਜੇਤੂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੋਨੇ ਟੀਮਾਂ ਪ੍ਰਾਈਜ਼ ਲੈ ਲੈਣ। ਆ ਸ਼ੇਰਬਾਜ਼ ਸਿੰਘ ਬਾਜਾ ਬਾਈ ਜਿੱਥੇ ਵੀ ਆਵਾਜ਼ ਨੂੰ ਸੁਣਦਾ ਉਹ ਸਾਡੇ ਨਾਲ ਗਰਾਊਂਡ 'ਚ ਸੰਪਰਕ ਕਰ ਲਵੇ। ਸ਼ੇਰਬਾਜ਼ ਸਿੰਘ ਬਾਜਾ, ਰਾਜੂ ਕਾਢੀ ਹੋਣਾ ਦਾ ਧੰਨਵਾਦ ਕਰਦੇ ਆ, ਨਾਲ ਸਾਡੇ ਸਾਰੇ ਪ੍ਰਬੰਧਕ ਤਾਰੀ ਹੋਣਾ ਦਾ, ਮਨੀ ਹੋਣਾ ਦਾ, ਸੀਰੇ ਹੋਣਾ ਦਾ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹਾਂ।